ਮੇਰੇ ਘਰ ਵਾਲਾ ਵਾਟਰ ਬੱਸ ਚਲਾਉਂਦਾ ਸੀ ਵਿਚਾਰਾ ਜੀ, ਤੇ ਉਹ ਵਿਚਾਰਾ ਹੁਣ ਘਰੇ ਬਾਹ ਤਾ ਕੱਲ੍ਹ ਦਾ। ਆਖੇ ਤੂੰ ਘਰੇ ਜਾ ਵੜਾ, ਤੈਨੂੰ ਦੋ ਮਹੀਨੇ ਦੀ ਤਨਖਾਹ ਦੇ ਦਿਆਂਗੇ। ਤੇ ਜੇ ਕੰਮ ਕਰੇ ਤਾਂ ਕੋਈ ਦਿੰਦਾ ਨਹੀਂ, ਤੇ ਦੋ ਮਹੀਨੇ ਦੇ ਵਿਹਲੇ ਬੈਠੇ ਨੂੰ ਕੌਣ ਕੋ ਦੇਊਗਾ? ਸਾਡੇ ਇੱਕ ਤਾਂ ਜੀ ਬੇਅੰਤ ਪੰਚਾਇਤ ਸਾਡੀ ਨੇ ਸਾਨੂੰ ਹਟਾ ਕੇ ਘਰੇ ਬਾਤਾ ਅੱਜ।
ਨਹੀਂ, ਬੇਅੰਤ ਪੰਚਾਇਤ ਮੈਂਬਰ ਆ ਜਾਂ ਸਰਪੰਚ ਆ?
ਬੇਅੰਤ ਕੋਈ ਸਰਪੰਚ ਮੈਂਬਰ ਨਹੀਂ, ਉਹਦੀ ਘਰ ਵਾਲੀ ਮੈਂਬਰ ਨਹੀਂ ਆ। ਜਦੋਂ ਤੱਕ ਦਿੰਦੇ ਉਦੋਂ ਤੱਕ ਮੇਰੇ ਘਰ ਵਾਲੀ ਮੈਂਬਰ ਨਹੀਂ ਆ। ਤੇ ਜਦੋਂ ਕੋਈ ਲੜਾ ਇਹੋ ਜਿਹੇ ਕੰਮਾਂ 'ਚ ਆਉਣਾ, ਉਦੋਂ ਬੇਅੰਤ ਮੂਹਰੇ ਹੋ ਜਾਂਦਾ ਜੀ।
ਹੂੰ
ਆਖੇ ਤੂੰ ਪਾਣੀ ਨਹੀਂ ਪੂਰਾ ਕਰਦਾ ਜੀ। ਇਹ ਦੋ ਇੱਧਰਲੇ ਵਾਟਰ ਵਾਸਤੇ ਤੋਂ ਪਾਣੀ ਆਉਂਦਾ, ਇੱਕ ਉੱਥੇ ਟੈਂਕੀ ਹੈ, ਜਿੰਨਾ ਕੁ ਪਾਣੀ ਆਉਂਦਾ ਅੱਧੀ ਰਾਤ ਤੱਕ ਉਹ ਬੈਠਾ ਰਹਿੰਦਾ ਮਰੀਜ਼ ਛੱਡ ਕੇ ਜੀ।
ਹੂੰ
ਤੇ ਉਹ ਵਿਚਾਰਾ ਉਡੀਕੀ ਜਾਂਦਾ ਵੀ ਕਦੋਂ ਟੈਂਕੀ ਭਰੀ। ਉਹਦੇ 'ਚ ਇੱਕ ਤਾਂ ਬਾਲ ਲੀਕ ਆ ਜੀ, ਉਹ ਨਹੀਂ ਪਵਾ ਕੇ ਦਿੰਦੀ ਪੰਚਾਇਤ ਜੀ।
ਹੂੰ
ਉਹ ਆਖ ਦਿੰਦੇ ਅੱਜ ਪਵਾਵਾਂਗੇ, ਸਵੇਰੇ ਪਵਾਵਾਂਗੇ। ਉਹ ਤਾਂ ਕਬਾੜ ਜੋੜ ਜੋੜ ਚਲਾ ਤਾ ਦੋ ਸਾਲ ਦਾ ਤਾਂ ਉਹਨੇ। ਤੇ ਹੁਣ ਜੀ ਜੇ ਵਾਲ ਵੂਲ ਲੀਕ ਹੋ ਗਏ ਤੇ ਉੱਥੇ ਹੁਣ ਮਨਜ਼ੂਰ ਹੋ ਗਏ, ਹੁਣ ਉਹਨੂੰ ਘਰੇ ਹਟਾ ਕੇ ਬਾਤਾ ਜੀ।
ਹੂੰ ਕਹਿੰਦੇ ਬੰਦੇ ਦੇ ਉੱਤੇ ਕੋਈ ਵੀ ਮੁਸੀਬਤ ਆ ਜਿਹੜੀ ਉਹ ਪੁੱਛ ਕੇ ਨਹੀਂ ਆਉਂਦੀ ਗੀ, ਤੇ ਕਈ ਵਾਰੀ ਕਈਆਂ ਪਰਿਵਾਰਾਂ ਦੇ ਉੱਤੇ ਮੁਸੀਬਤਾਂ ਦੇ ਜਿਹੜੇ ਪਹਾੜ ਹੀ ਟੁੱਟ ਪੈਂਦੇ ਆ। ਤੇ ਤੁਹਾਨੂੰ ਦੱਸ ਦਈਏ ਕਿ ਆਮ ਤੌਰ ਦੇ ਉੱਤੇ ਤੁਹਾਡੇ ਨਾਲ ਜਿਹੜਾ ਕਿਰਤੀ ਮਜ਼ਦੂਰ ਤਬਕੇ ਦੀਆਂ ਜਿਹੜੀਆਂ ਖਬਰਾਂ ਉਹ ਸਾਂਝੀਆਂ ਕਰਦੇ ਰਹਿੰਦੇ ਆ, ਜਿਨ੍ਹਾਂ ਦੇ ਨਾਲ ਅਕਸਰ ਆ ਜਿਹੜਾ ਉਹ ਗਰਾਸ ਰੂਟ ਲੈਵਲ ਦੇ ਉੱਤੇ, ਪੇਂਡੂ ਲੈਵਲ ਦੇ ਉੱਤੇ ਜਿਹੜਾ ਉਹ ਧੱਕਾ ਹੁੰਦਾ ਹੈਗਾ। ਤੇ ਅੱਜ ਇਸ ਟਾਈਮ ਅਸੀਂ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਭਲਾਈਆਣਾ ਬੈਠੇ ਹੋਏ ਆ। ਇੱਥੇ ਇੱਕ ਮਜ਼ਦੂਰ ਪਰਿਵਾਰ ਆ, ਪਰ ਤੁਹਾਨੂੰ ਦੱਸ ਦਈਏ ਤਰਾਸਦੀ ਇਹ ਹੈਗੀ ਆ ਕਿ ਇਹ ਪਰਿਵਾਰ ਆ ਜਿਹੜਾ ਹੁਣ ਇਹਨਾਂ ਦੇ ਵਿੱਚੋਂ ਇੱਕ ਇੱਧਰਲੀ ਸਾਈਡ ਮਾਤਾ ਬੈਠੇ ਆ ਜੋ ਕਿ ਕੈਂਸਰ ਦੇ ਪੇਸ਼ੈਂਟ ਆ। ਸਾਡੇ ਨਾਲ ਇਹ ਵੀਰ ਬੈਠਾ, ਇਹ ਵੀ ਮਰੀਜ਼ ਆ, ਤੇ ਇਸੇ ਕਰਕੇ ਬਾਈ ਦਾ ਜਿਹੜਾ ਚਿਹਰਾ ਅਸੀਂ ਓਪਨਲੀ ਦਿਖਾ ਨਹੀਂ ਸਕਦੇਗੇ, ਕਿਉਂਕਿ ਚੈਨਲ ਦੇ, ਫੇਸਬੁੱਕ ਦੇ ਜਾਂ YouTube ਦੇ ਕੁਛ ਕੁ ਨੋਰਮਸ ਆ, ਕੁਛ ਪਾਲਿਸੀਆਂ ਉਹ ਆ ਜਿਹੜੀਆਂ ਉਹਨਾਂ ਦਾ ਸਾਨੂੰ ਪਾਲਣਾ ਕਰਨੀ ਪੈਂਦੀ ਹੈਗੀ। ਤੇ ਬਾਈ ਦੇ ਚਿਹਰੇ ਦੀ ਹਾਲਤ ਜਿਹੜੀ ਉਹ ਜ਼ਿਆਦਾ ਵਿਗੜੀ ਹੋਈ ਆ। ਇਹਨਾਂ ਨੂੰ ਮੀਡੀਆ ਤੀਕ ਕਿਉਂ ਅਪਰੋਚ ਕਰਨ ਦੀ ਲੋੜ ਪਈ ਹੈਗੀ ਆ, ਕਿਉਂ ਬੁਲਾਇਆ ਹੈਗਾ, ਕੀ ਮਾਮਲਾ ਹੈਗਾ ਇਹਨਾਂ ਦਾ, ਕਿਹੜੀ ਗੱਲ ਆ ਜਿਹੜੀ ਉਹ ਮੀਡੀਆ ਥਰੂ ਲੋਕਾਂ ਤੀਕ, ਸਰਕਾਰ ਤੀਕ ਪਹੁੰਚਾਉਣੀ ਚਾਹੁੰਦੇ ਹੈਗੇ ਆ, ਤਾਂ ਇਸ ਬਾਰੇ ਆ ਜਿਹੜਾ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਤਨਾਮ ਸਿੰਘ।
ਅੱਛਾ ਬਾਈ ਜੀ, ਕੀ ਮਾਮਲਾ ਹੈਗਾ ਜੋ ਤੁਸੀਂ ਤੁਹਾਨੂੰ ਮੀਡੀਆ ਤੀਕ ਪਹੁੰਚ ਕਰਨ ਦੀ ਲੋੜ ਪਈ ਹੈਗੀ ਆ?
ਮਾਮਲਾ ਜੀ, ਅਸੀਂ ਦੋ ਹਜ਼ਾਰ ਚੌਦਾਂ ਤੋਂ ਆਮ ਆਦਮੀ ਪਾਰਟੀ ਦੀ ਮਦਦ ਕੀਤੀ ਹੈਗੀ ਅਤੇ ਸਾਡੇ ਪਿੰਡ ਮੈਂਬਰ ਸਰਪੰਚ ਵੀ ਕਹਿੰਦੇ ਵੀ ਤੁਹਾਡੀ ਮਦਦ ਕਰਾਂਗੇ ਅਸੀਂ।
ਹੂੰ ਹੂੰ
ਮੇਰੇ ਡੈਡੀ ਜੀ ਜੀ ਪ੍ਰਾਈਵੇਟ ਜੋਬ ਕਰਦੇ ਸੀਗੇ, ਪਚਾਸੀ ਸੌ ਰੁਪਈਆ ਤਨਖਾਹ ਦਿੰਦੇ ਸੀਗੇ ਉਹਨਾਂ ਨੂੰ।
ਕਿੱਥੇ ਜੌਬ ਕਰਦੇ ਸੀ?
ਇੱਥੇ ਵਾਟਰ ਵਾਸਤੇ ਜੀ, ਵਾਟਰ ਸਪਲਾਈ, ਪਾਣੀ ਟੂਟੀਆਂ ਛੱਡਦੇ ਸੀਗੇ।
ਹੂੰ ਹੂੰ
ਅਤੇ ਉਹਨਾਂ ਨੂੰ ਜੀ ਮਦਦ ਤਾਂ ਸਾਡੀ ਕੀ ਕਰਨੀ ਸੀਗੀ। ਇੱਕ ਤਾਂ ਮੇਰੀ ਮਾਤਾ ਦੇ ਕੈਂਸਰ ਆ ਜੀ, ਮੇਰੇ ਵੀ ਸੱਟ ਲੱਗੀ ਵੀ ਆ ਫੇਸ 'ਤੇ, ਮੂੰਹ ਵੀ ਵੀ ਰੋਟੀ ਵੀ ਨਹੀਂ ਖਾ ਸਕਦਾ ਮੈਂ ਚੰਗੀ ਤਰ੍ਹਾਂ।
ਅਤੇ ਬਾਥਰੂਮ ਵਾਲੀ ਥੈਲੀ ਲੱਗੀ ਹੈ ਜੀ, ਜਦੋਂ ਥੈਲੀ ਕੱਢ ਦਿੰਦੇ ਬਾਥਰੂਮ ਰੁਕ ਜਾਂਦਾ ਜੀ।
ਹੂੰ।
ਡਾਕਟਰ ਕਹਿੰਦਾ ਵੀ ਬਾਰਾਂ ਲੱਖ ਰੁਪਈਆ ਖਰਚ ਆਊਗਾ, ਵੀ ਸਪਰਿੰਗ ਟੁੱਟੇ ਆ ਬਾਥਰੂਮ ਵਾਲੀ ਥੈਲੀ ਦੇ।
ਹੂੰ।
ਉੱਧਰ ਵੀ ਮਾਤਾ ਮੇਰੀ ਮੰਜੇ 'ਚ ਪਈ ਆ, ਇਹਦਾ ਵੀ ਇਲਾਜ ਚੱਲੀ ਜਾਂਦਾ ਹੈਗਾ, ਦਵਾਈ ਬੂਟੀ ਨੂੰ ਵੀ ਨਹੀਂ ਪੈਸੇ ਹੈਗੇ ਸਾਡੇ ਕੋਲ ਇਸ ਟਾਈਮ।
ਹੂੰ।
ਥਾਂ ਖੜਾ ਵੀ ਅਸੀਂ ਗਹਿਣੇ ਕਰਕੇ ਸਭ ਲਾ ਤਾ ਜੀ।
ਹੂੰ।
ਸਾਡੀ ਜੀ ਮੈਂਬਰਾਂ ਸਰਪੰਚਾਂ ਨੇ ਮਦਦ ਕੀ ਕਰਨੀ ਸੀਗੀ ਜੀ। ਅਸੀਂ ਪਿੰਡ 'ਚ ਵੀ ਦੁਸ਼ਮਣੀ ਲਈ ਆ, ਜੋ ਕਿ ਅਸੀਂ ਆਮ ਆਦਮੀ ਪਾਰਟੀ ਦੇ ਮਗਰ ਪ੍ਰਚਾਰ ਕੀਤਾ।
ਜੀ।
ਹਾਂਜੀ।
ਹੁਣ ਤੁਹਾਨੂੰ ਕਿਹਨੇ ਹਟਾਇਆ ਹੈਗਾ? ਕੀ ਕਾਰਨ, ਕੀ ਕੋਈ ਕਾਰਨ ਦੱਸਿਆ ਹੋਊਗਾ?
ਹਾਂਜੀ, ਉਹ ਕੋਈ ਮੈਂਬਰ ਵੀ ਨਹੀਂ ਜੀ, ਸਰਪੰਚ ਵੀ ਨਹੀਂ ਕੋਈ ਜੀ, ਉਹ ਬੇਅੰਤ ਸਿੰਘ, ਅਤੇ ਉਹਨਾਂ ਨੇ ਜੀ ਆਪਦੀ ਮਰਜ਼ੀ ਨਾਲ ਹੀ ਮੇਰੇ ਡੈਡੀ ਨੂੰ ਵੀ ਉੱਥੋਂ ਹਟਾ ਤਾ।
ਹੂੰ। ਹੂੰ।
ਕਹਿੰਦੇ ਵੀ ਤੁਸੀਂ ਵੀ ਘਰੇ ਆਪਦੇ ਮਰੀਜ਼ਾਂ ਕੋਲ ਜਾ ਵੜਦੇ ਹੋ ਵਿੱਚ ਦੀ, ਅਤੇ ਵੀ ਡਿਊਟੀ ਤਾਂ ਆਪਾਂ ਵੀ ਪਿੰਡ ਤੋਂ ਪੁੱਛਿਆ ਜਾਵੇ ਵੀ ਡਿਊਟੀ ਜੇ ਸਹੀ ਨਾ ਦਿੱਤੀ ਹੋਵੇ ਤਾਂ ਫੇਰ ਕਹਿਣ ਜੀ ਉਹ।
ਹੂੰ। ਹੂੰ।
ਹਾਂਜੀ, ਅਸੀਂ ਇਹੀ ਕਹਿੰਦੇ ਹਾਂ ਜੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਹੂੰ।
ਅਤੇ ਵੀ ਜੀ ਸਾਡੇ ਕੋਲ ਤਾਂ ਮੰਗਣ ਖਾਣ ਵਾਲੇ ਹੋਏ ਬੈਠੇ ਆ ਜੀ, ਕੋਈ ਦਵਾਈ ਬੂਟੀ ਨੂੰ ਵੀ ਨਹੀਂ ਪੈਸਾ ਜੀ।
ਹੂੰ।
ਬਸ ਇਹੀ ਸਰਕਾਰ ਵੱਲੋਂ ਮਦਦ ਚਾਹੁੰਦੇ ਹਾਂ ਜੀ ਅਸੀਂ। ਅਸੀਂ ਜੀ ਭਗਵੰਤ ਮਾਨ ਦਾ ਵੀ ਪੂਰਾ ਦਿਲੋਂ ਮਦਦ ਕੀਤੀ ਹੈ ਜੀ, ਪਰ ਅੱਜ ਜੀ ਥੱਲੜੇ ਜਿਹੜੇ ਮੈਂਬਰ ਸਰਪੰਚ ਆ ਜੀ, ਸਾਡੀ ਮਦਦ ਤਾਂ ਕੀ ਕਰਨੀ ਜੀ, ਰੁਜ਼ਗਾਰ ਵੀ ਖੋਹ ਲਿਆ ਸਾਥੋਂ, ਜਿਹੜੇ ਮੇਰੇ ਡੈਡੀ ਜੀ ਕਰਦੇ ਸੀ।
ਹੂੰ। ਅੱਛਾ। ਮੇਨ ਮੰਗ ਹੁਣ ਤੁਹਾਡੀ ਇਹੀ ਹੈ ਕਿ ਦੁਬਾਰਾ ਸਾਨੂੰ ਨੌਕਰੀ ਉਹ ਜਿਹੜੀ ਦਿੱਤੀ ਜਾਵੇ।
ਹਾਂਜੀ, ਨੌਕਰੀ ਦਿੱਤੀ ਜਾਵੇ ਜੀ, ਸਾਡੇ ਘਰ ਦਾ ਰੁਜ਼ਗਾਰ ਚੱਲ ਜੀ, ਰੋਟੀ ਪਾਣੀ ਦਾ ਹੀ ਸਾਡਾ ਉਹ ਹੋਈ ਜਾਵੇ, ਬਸ ਇਹੀ ਮੰਗ ਹੈ ਜੀ ਸਰ।
ਜੀ। ਅੱਛਾ, ਤੁਸੀਂ ਕਿੰਨੇ ਸਮੇਂ ਤੋਂ ਬਿਮਾਰ ਹੋ? ਕੀ ਹੋਇਆ ਹੈਗਾ ਤੁਹਾਨੂੰ, ਕੀ ਹੋਇਆ ਸੀ?
ਸੱਤ ਸੱਤ ਮਹੀਨੇ ਹੋ ਗਏ ਜੀ ਮੈਨੂੰ। ਮੈਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਸੀਗਾ, ਦੂਸ ਦੂਸਰੀ ਮੰਜ਼ਿਲ 'ਤੇ ਲੈਟਰ ਚੱਲ ਗਿਆ ਸੀਗਾ ਮੇਰੇ।
ਹੂੰ। ਹੂੰ।
ਹਾਂਜੀ, ਉਸ ਤੋਂ ਬਾਅਦ ਬਾਥਰੂਮ ਦੀ ਪ੍ਰੋਬਲਮ ਬਣ ਗਈ ਅਤੇ ਜੀ ਉਸ ਤੋਂ ਬਾਅਦ ਮੇਰੀ ਮਾਤਾ 'ਤੇ ਵੀ ਤੋਰੇ ਫੇਰੇ ਨਾਲ ਵੀ ਪਹਿਲਾਂ ਕੈਂਸਰ ਦਾ ਟਰੀਟਮੈਂਟ ਚੱਲਦਾ ਸੀ ਇਹਨਾਂ ਦਾ ਫਰੀਦਕੋਟੋਂ, ਅਤੇ ਉਹ ਤੋਰੇ ਫੇਰੇ ਨਾਲ ਹੀ ਜ਼ਿਆਦਾ ਹੋ ਗਿਆ ਜੀ, ਲੱਤਾਂ 'ਚ ਪਾਣੀ ਭਰਨ ਲੱਗ ਗਿਆ।
ਹੂੰ। ਹੂੰ।
ਹਾਂਜੀ।
ਜੀ। ਅ, ਮਾਤਾ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਅੱਛਾ ਮਾਤਾ ਜੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਸ ਤਰੀਕੇ ਬਿਮਾਰ ਪਿਆ ਨੂੰ? ਉੱਠ ਉੱਠ ਕੇ ਬੈਠੋ ਕਿਰਪਾ ਕਰਕੇ।
ਮੈਨੂੰ ਵੀਰੇ ਕੈਸਰ ਕੈਸਰ ਨੂੰ ਤਾਂ ਪੁੱਤ ਸੀਗੇ ਮੇਰੇ ਪੰਜ ਸਾਲ।
ਹੂੰ।
ਫਰੀਦਕੋਟ ਮੇਰਾ ਇਲਾਜ ਚੱਲਦਾ ਸੀ ਮੈਡੀਕਲ 'ਚੋਂ। ਮੇਰਾ ਵੀ ਤਿੰਨ ਸਾਲ ਚਾਰ ਸਾਲ ਵਧੀਆ ਰਹੇ ਮੇਰੇ ਸੇਕੇ ਲਾ ਤੇ, ਮੈਨੂੰ ਕੋਈ ਤਕਲੀਫ ਨਹੀਂ ਸੀ ਜੀ।
ਹੂੰ। ਹੂੰ।
ਜਦੋਂ ਬੇਟਾ ਡਿੱਗ ਪਿਆ ਜੀ, ਮੈਂ ਲੈ ਕੇ ਇਹਨੂੰ ਤੁਰੀ ਫਿਰੀ ਪੰਜ ਮਹੀਨੇ।
ਹੂੰ।
ਪੰਜਾਂ ਮਹੀਨਿਆਂ 'ਚ ਮੈਂ ਹਸਪਤਾਲ ਵੇਖ ਕੇ ਸਾਰੇ ਸਾਰੀ ਦਿਹਾੜੀ ਮਰੀਜ਼ ਸਾਂਭਣੇ ਕਿਹੜਾ ਜੀ ਸੌਖੇ ਆ।
ਹੂੰ।
ਸਾਰੀ ਦਿਹਾੜੀ ਤੁਰੀ ਫਿਰਦੀ ਸਾਂ। ਪਹਿਲਾਂ ਮੈਂ ਨਰੇਗਾ 'ਤੇ ਹਾਜ਼ਰੀ ਲਵਾ ਕੇ ਆਉਂਦੀ, ਆ ਕੇ ਮੈਂ ਰੋਟੀ ਬਣਾ ਕੇ ਫੇਰ ਫੇਰ ਮੈਂ ਜਾਂਦੀ ਫੋਟੋ ਕਰਾਉਣ ਜੀ। ਹਾਂ ਅਸੀਂ ਫੋਟੋ ਕਰਾ ਕੇ ਆਵਾਂ ਤਾਂ ਅਤੇ ਫੇਰ ਮੈਂ ਫੇਰ ਘਰੇ ਆਥਣੇ ਫੇਰ ਆਉਂਦੀ ਤੁਰ ਕੇ, ਇੰਨੇ ਵੀ ਤੋਰੇ ਫਿਰਨਾ ਮੇਰਾ ਭਰ ਗਿਆ ਲੱਤਾਂ 'ਚ ਨਾੜਾਂ 'ਚ ਪਾਣੀ ਅਤੇ ਜੀ ਮੈਂ ਹੁਣ ਜਮਾਂ ਮੰਜੇ 'ਤੇ ਪਈ ਹਾਂ। ਕੋਈ ਸਾਡੇ ਹਾਸਤ ਨਹੀਂ, ਨਾ ਰੋਟੀ ਦੀ ਨਾ ਪਾਣੀ ਦੀ, ਕਾਸੇ ਦੀ ਵੀ ਨਹੀਂ।
ਅਸੀਂ ਇੱਕ ਤਾਂ ਇਹ ਮਦ- ਮਦਦ ਮੰਗਦੇ ਹਾਂ ਵੀ ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਆ ਭਗਵੰਤ ਮਾਨ ਜੀ ਨੂੰ ਵੀ ਸਾਡੀ ਕੋਈ ਮਦਦ ਕਰੇ, ਤੇ ਅਸੀਂ ਦੋਨੇ ਮਾਂ ਪੁੱਤ ਮਰੀਜ਼ ਹਾਂ ਜੀ।
ਜੀ। ਬਾਈ ਮਾੜਾ ਹਿੱਸਾ ਲਾ ਦੇ ਬਾਈ। ਅੱਛਾ ਮਾਤਾ ਜੀ, ਅਹ, ਤੁਹਾਡੇ ਨੌਕਰੀ ਦਾ ਵੀ ਕੋਈ ਰੌਲਾ ਹੈਗਾ, ਕੀ ਰੌਲਾ ਹੈਗਾ?
ਤੇ ਨੌਕਰੀ ਦਾ ਸਾਡੇ ਇਹ ਰੌਲਾ ਵੀਰੇ, ਮੇਰੇ ਘਰ ਵਾਲਾ ਵਾਟਰ ਬੱਸ ਚਲਾਉਂਦਾ ਸੀ ਵਿਚਾਰਾ ਜੀ, ਤੇ ਉਹ ਵਿਚਾਰਾ ਹੁਣ ਘਰੇ ਬਾਹ ਤਾ ਕੱਲ੍ਹ ਦਾ, ਆਖੇ ਤੂੰ ਘਰੇ ਜਾ ਵੜਾ, ਤੈਨੂੰ ਦੋ ਮਹੀਨੇ ਦੀ ਤਨਖਾਹ ਦੇ ਦਿਆਂਗੇ।
ਹੂੰ
ਤੇ ਜੇ ਕੰਮ ਕਰੇ ਤਾਂ ਕੋਈ ਦਿੰਦਾ ਨਹੀਂ, ਤੇ ਦੋ ਮਹੀਨੇ ਦੇ ਵਿਹਲੇ ਬੈਠੇ ਨੂੰ ਕੌਣ ਕੋ ਦੇਊਗਾ?
ਹੂੰ
ਜਦੋਂ ਆਂਹਦੇ ਵੀ ਇੱਕ ਜਦੋਂ ਤੇਰਾ ਮਹੀਨਾ ਪੂਰਾ ਜਦੋਂ ਕੋਲ ਦੇ ਦਿਆ ਕਰਾਂਗੇ, ਤੇ ਫਿਰ ਅਸੀਂ ਮਹੀਨਾ ਵੀ ਉਹ ਉਹਦੀ ਝਾਕੀ ਜਾਵਾਂਗੇ ਵੀ ਸਾਨੂੰ ਦੇਊਗਾ ਤਾਂ ਅਸੀਂ ਟਾਈਮ ਪਾਸ ਕਰਾਂਗੇ, ਤੇ ਰੋਟੀ ਇਹਨੂੰ ਤਾਂ ਅਸੀਂ ਅੱਜ ਪਾ ਪਾ ਜੀ ਹਾਂ।
ਹੂੰ ਹੂੰ
ਸਾਡੇ ਇੱਕ ਤਾਂ ਜੀ ਬੇਅੰਤ ਪੰਚਾਇਤ ਸਾਡੀ ਨੇ ਸਾਨੂੰ ਹਟਾ ਕੇ ਘਰੇ ਬਾਤਾ ਅੱਜ।
ਨਹੀਂ, ਬੇਅੰਤ ਪੰਚਾਇਤ ਮੈਂਬਰ ਆ ਜਾਂ ਸਰਪੰਚ ਆ?
ਬੇਅੰਤ ਕੋਈ ਸਰਪੰਚ ਮੈਂਬਰ ਨਹੀਂ, ਉਹਦੀ ਘਰ ਵਾਲੀ ਮੈਂਬਰ ਨਹੀਂ ਆ। ਜਦੋਂ ਤੱਕ ਦਿੰਦੇ ਉਹ ਤੱਕ ਮੇਰੇ ਘਰ ਵਾਲੀ ਮੈਂਬਰ ਨਹੀਂ ਆ, ਤੇ ਜਦੋਂ ਕੋਈ ਲੜਾ ਇਹੋ ਜਿਹੇ ਕੰਮਾਂ 'ਚ ਆਉਣਾ ਉਦੋਂ ਬੇਅੰਤ ਮੂਹਰੇ ਹੋ ਜਾਂਦਾ ਜੀ।
ਹੂੰ ਜੀ। ਨਹੀਂ, ਕੋਈ ਕਾਰਨ ਦੱਸਿਆ ਹੋਊਗਾ ਵੀ ਆਹ ਕਾਰਨ ਹੈਗਾ ਉਹਨਾਂ ਨੂੰ ਹਟਾਉਣ ਦਾ?
ਆਖੇ ਉਹ ਘਰੇ ਵੀ ਜੇ ਦੇ ਵਿੱਚ ਦੀ ਗੇੜਾ ਮਾਰਨ ਆ ਜਾਂਦਾ ਸੀ, ਵਿੱਚ ਦੀ ਪਾਣੀ ਵੀ ਛੱਡ ਕੇ ਵਿੱਚ ਦੀ ਗੇੜਾ ਮਾਰਨ ਵੀ ਆਉਂਦਾ ਸੀ। ਆਖੇ ਤੂੰ ਪਾਣੀ ਨਹੀਂ ਪੂਰਾ ਕਰਦਾ ਜੀ। ਇਹ ਦੋ ਇੱਧਰਲੇ ਵਾਟਰ ਵਾਸਤੇ ਤੋਂ ਪਾਣੀ ਆਉਂਦਾ, ਇੱਕ ਉੱਥੇ ਟੈਂਕੀ ਹੈ, ਜਿੰਨਾ ਕੁ ਪਾਣੀ ਆਉਂਦਾ ਅੱਧੀ ਰਾਤ ਤੱਕ ਉਹ ਬੈਠਾ ਰਹਿੰਦਾ ਮਰੀਜ਼ ਛੱਡ ਕੇ ਜੀ।
ਹੂੰ
ਤੇ ਉਹ ਵਿਚਾਰਾ ਉਡੀਕੀ ਜਾਂਦਾ ਵੀ ਕਦੋਂ ਟੈਂਕੀ ਭਰੀ। ਉਹਦੇ 'ਚ ਇੱਕ ਤਾਂ ਬਾਲ ਲੀਕ ਆ ਜੀ, ਉਹ ਨਹੀਂ ਪਵਾ ਕੇ ਦਿੰਦੀ ਪੰਚਾਇਤ ਜੀ।
ਹੂੰ
ਉਹ ਆਖ ਦਿੰਦੇ ਅੱਜ ਪਵਾਵਾਂਗੇ, ਸਵੇਰੇ ਪਵਾਵਾਂਗੇ। ਉਹ ਤਾਂ ਕਬਾੜ ਜੋੜ ਜੋੜ ਚਲਾ ਤਾ ਦੋ ਸਾਲ ਦਾ ਤਾਂ ਉਹਨੇ। ਤੇ ਹੁਣ ਜੀ ਜੇ ਵਾਲ ਵੂਲ ਲੀਕ ਹੋ ਗਏ ਤੇ ਉੱਥੇ ਹੁਣ ਮਨਜ਼ੂਰ ਹੋ ਗਏ, ਹੁਣ ਉਹਨੂੰ ਘਰੇ ਹਟਾ ਕੇ ਬਾਤਾ ਜੀ
ਹੂੰ ਹੂੰ
ਉਹਦੇ ਚੋਂ ਬਾਰਡਰ ਬੱਸ ਚੋਂ ਜੀ।
ਜੀ।
ਤੇ ਕੀ ਉਹਨੂੰ ਅੱਠ ਸੱਤ ਦਸ ਹਜ਼ਾਰ ਰੁਪਈਆ ਦਿੰਦੇ ਸੀ, ਤੇ ਉਹ ਵਿਚਾਰਾ ਸਾਡਾ ਰੋਟੀ ਦਾ ਖਰਚਾ ਭਰਦਾ ਸੀ, ਢਿੱਡ ਭਰਦਾ ਸੀ ਸਾਡਾ। ਦੋ ਮਰੀਜ਼ਾਂ ਨੂੰ ਲਿਆ ਕੇ ਖਵਾਉਂਦਾ ਸੀ ਜੀ, ਤੇ ਕਿਸੇ ਤੋਂ ਜਰਿਆ ਨਹੀਂ ਗਿਆ ਜੀ।
ਹੂੰ ਜੀ।
ਹੈਲੋ,
ਅ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ।
ਅ, ਗੁਰਮੀਤ ਸਿੰਘ ਬੋਲ ਰਹੇ ਹੋ ਜੀ?
ਹਾਂਜੀ।
ਸਰ, ਮੈਂ ਸੁਖਪ੍ਰੀਤ ਮੌੜ ਗੱਲ ਕਰ ਰਿਹਾ ਜੀ, ਪੱਤਰਕਾਰ।
ਹਾਂਜੀ।
ਸਰ, ਮੈਂ ਤੁਹਾਡੇ ਪਿੰਡ ਆ ਜੀ ਭਲਾਈ ਜਾਣੇ।
ਹਾਂਜੀ।
ਇੱਕ ਪਰਿਵਾਰ ਦੇ ਕੋਲ ਅਸੀਂ ਪਹੁੰਚੇ ਸੀ, ਉਹਨਾਂ ਨੇ ਸਾਨੂੰ ਬੁਲਾਇਆ ਸੀਗਾ ਜੀ। ਉਹਨਾਂ ਦਾ ਇੱਕ ਵਿਅਕਤੀ ਵਾਟਰ ਵਰਕਸ ਦੇ ਵਿੱਚ ਪਿਛਲੇ ਦੋ ਸਾਲ ਤੋਂ ਕੰਮ ਕਰ ਰਿਹਾ ਜੀ।
ਹਾਂਜੀ।
ਉਹਨਾਂ ਦੇ ਕਹਿਣਾ ਕਿ ਸਾਡੇ ਕੋਲ ਰੁਜ਼ਗਾਰ ਦਾ ਇਹੀ ਸਾਧਨ ਸੀਗਾ, ਪਰ ਸਾਡਾ ਜਿਹੜਾ ਵਿਅਕਤੀ ਸੀ ਹੁਣ ਉਹਨੂੰ ਪੰਚਾਇਤ ਦੇ ਵੱਲੋਂ ਕਹਿੰਦੇ ਹਟਾ ਦਿੱਤਾ ਗਿਆ ਜੀ। ਤੁਹਾਡਾ ਵਰਸ਼ਨ ਲੈਣਾ ਸੀ, ਕੀ ਕਹਿਣਾ ਚਾਹੋਗੇ ਜੀ?
ਸਰਕਾਰ ਨੂੰ ਪਤਾ ਕੀ ਹੈ, ਸਾਨੂੰ ਲਾਂਭੇ ਬਹੁਤ ਆਉਂਦੇ, ਪਾਣੀ ਨਹੀਂ ਪੂਰਾ ਆ ਰਿਹਾ ਜਦੋਂ ਕੀ ਕਹਿੰਦੇ, ਸਾਡੇ ਜੀ ਤਾਂ ਨਹੀਂ ਕਰਦਾ ਸੀ ਟੋਰਨੇ ਨੂੰ।
ਜੀ। ਜੀ।
ਹੁਣ ਕਰੀਏ ਕੀ ਅਸੀਂ? ਲੋਕਾਂ ਦੇ ਫੋਨ ਸੁਣੀਏ ਕਿ ਹੋਰ ਕੰਮ ਕਰਦੇ, ਪਾਣੀ ਬਾਰੇ ਫੋਨ ਸੁਣਦੇ ਪੁੱਛਦੇ।
ਹੂੰ।
ਦੱਸੋ ਸਾਨੂੰ ਇਲਾਜ ਕੀ ਹੈ ਫਿਰ? ਇਹ ਬੰਦੇ ਨੂੰ ਤਾਂ ਚਾਰ ਮਹੀਨੇ ਦਾ ਮੈਂ ਕਿਹਾ ਸੀ ਸੰਭਲ ਸੰਭਲ ਪਾਣੀ ਛੱਡ ਤੋਂ ਕੱਢਣ ਵਾਲਾ।
ਜੀ।
ਫਿਰ ਕੀ ਕਰ ਸਕਦੇ ਹੁਣ ਅਸੀਂ?
ਮਤਲਬ ਉਹ ਪਾਣੀ ਠੀਕ ਠਾਕ ਨਹੀਂ ਪਹੁੰਚਾਉਂਦੇ ਸੀ, ਇਹ ਕਾਰਨ ਦੱਸ ਰਹੇ ਹੋ ਤੁਸੀਂ?
ਹਾਂਜੀ, ਪਿੰਡ ਚੋਂ ਲਾਂਭੇ ਆਈ ਜਾਂਦੇ ਸਾਨੂੰ ਤਾਂ, ਪਿੰਡ ਦੇ ਲਾਂਭੇ।
ਜੀ, ਉਹ ਕਹਿੰਦੇ ਸਾਡੇ ਕੋਲੇ ਰੁਜ਼ਗਾਰ ਦਾ ਸਿਰਫ ਇਹੀ ਸਾਧਨ ਸੀਗਾ, ਹੋਰ ਅਸੀਂ ਤਾਂ ਕਹਿੰਦੇ ਮਦਦ ਵੀ ਬਹੁਤ ਕੀਤੀ ਸਰਕਾਰ ਦੀ ਵੀ ਤੇ ਪੰਚਾਇਤ ਦੀ ਵੀ।
ਵੇਖੋ ਜੀ, ਮਦਦ ਤਾਂ ਕੀਤੀ ਇਹਨਾਂ ਨੂੰ, ਅਸੀਂ ਵੀ ਇਹਨਾਂ ਦੀ ਮਦਦ ਕਰੀ ਗਏ ਪਿੰਡ ਤੋਂ, ਅਸੀਂ ਕਿਰਾਏ ਵੀ ਕਰਕੇ ਦਿੱਤੀ ਇਹਨਾਂ ਡੇਗਾ ਹੈਗਾ।
ਜੀ।
ਪਰ ਅਗਲਾ ਢੰਗ ਨਾਲ ਕੰਮ ਨਹੀਂ ਕਰਦਾ, ਫਿਰ ਅਸੀਂ ਲਾਂਭੇ ਕਿਉਂ ਸੁਣੀਏ ਜੀ?
ਜੀ।
ਇਹ
ਜਿਹੜਾ ਜਿਹੜਾ ਤੁਸੀਂ ਨਵਾਂ ਬੰਦਾ ਰੱਖਿਆ ਜੀ, ਉਹ ਪ੍ਰੋਪਰ ਪਾਣੀ ਦੇ ਰਿਹਾ ਜੀ ਹੁਣ?
ਉਹ ਅੱਜ ਵੀ ਆਇਆ ਪਾਣੀ, ਅੱਜ ਸਹੀ ਟੈਂਕੀਆਂ ਦੇ ਪਾਣੀ ਚੜਿਆ ਜੀ, ਇਹ ਤੋਂ ਪਾਣੀ ਨਹੀਂ ਚੜਿਆ ਟੈਂਕੀਆਂ ਤੇ।
ਜੀ ਜੀ, ਉਹਨਾਂ ਦਾ ਇਹ ਵੀ ਇਹ ਵੀ ਇੱਕ ਪਰਿਵਾਰ ਨੇ ਕਿਹਾ ਜੀ, ਕਹਿੰਦੇ ਉੱਥੇ ਵਾਲ ਲੀਕ ਸੀਗਾ ਜੀ, ਪੰਚਾਇਤ ਨੇ ਪਹਿਲਾਂ ਉਹ ਸਹੀ ਨਹੀਂ ਕਰਵਾ ਕੇ ਦਿੱਤਾ ਤੇ ਹੁਣ ਜਦੋਂ ਸਹੀ ਕਰਵਾਉਣ ਦਾ ਟਾਈਮ ਆਇਆ ਸੀ, ਹੁਣ ਸਾਡਾ ਬੰਦਾ ਹਟਾਤਾ ਜੀ।
ਹੁਣ ਕਿਹੜਾ ਕਾਰਨ ਸਹੀ ਤਾਂ ਹਜੇ ਵੀ ਨਹੀਂ ਸੀ ਕੁਛ ਕਰਾਇਆ, ਤਾਂ ਅੱਜ ਪਹਿਲੇ ਦਿਨ ਪਾਣੀ ਛੱਡਿਆ ਉਹਨੇ।
ਜੀ।
ਹੁਣ ਪਹਿਲੇ ਦਿਨ ਲੋਕਾਂ ਨੇ ਟੈਂਕੀਆਂ ਦੇ ਪਾਣੀ ਚੜਿਆ ਉਹਨਾਂ ਸੀ। ਮੈਂ ਇਹਨੂੰ ਬਥੇਰਾ ਸਮਝਾਇਆ ਸੀ, ਬੰਦਾ ਸਾਡਾ ਹੀ ਹੈ ਜੀ, ਕੋਈ ਸਾਨੂੰ ਕੋਈ ਉੱਪਰਾਂ
ਜੀ, ਠੀਕ ਹੈ ਸਰ, ਧੰਨਵਾਦ ਜੀ।
ਠੀਕ ਹੈ।
ਅ, ਸਤਿ ਸ਼੍ਰੀ ਅਕਾਲ ਮੈਂਬਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸੁਖਪ੍ਰੀਤ ਗੱਲ ਕਰ ਰਿਹਾ ਜੀ, ਅ, ਪੱਤਰਕਾਰ।
ਹਾਂਜੀ।
ਸਰ, ਮੈਂ ਤੁਹਾਡੇ ਪਿੰਡ ਭਲਾਈ ਜਾਣੇ ਬੈਠਾ ਹੋਇਆ ਜੀ। ਇੱਕ ਪਰਿਵਾਰ ਸੀਗਾ, ਉਹਨਾਂ ਦਾ ਇੱਕ ਵਿਅਕਤੀ ਵਾਟਰ ਵਰਕਸ ਦੇ ਵਿੱਚ ਲੱਗਿਆ ਹੋਇਆ ਸੀਗਾ ਜੀ।
ਹਾਂਜੀ।
ਉਹਨਾਂ ਦਾ ਇਹ ਕਹਿਣਾ ਕਿ ਪਿਛਲੇ ਦੋ ਸਾਲ ਤੋਂ ਸਾਡਾ ਦੋ ਪਿਛਲੇ ਦੋ ਸਾਲ ਤੋਂ ਸਾਡਾ ਵਿਅਕਤੀ ਉੱਥੇ ਕੰਮ ਕਰਦਾ ਸੀਗਾ ਜੀ,
ਉਹ ਕਿਤੇ ਬੈਠੇ ਮੈਨੂੰ ਰੋਕੇ ਕਰਦਾ।
ਹਾਂਜੀ ਹਾਂਜੀ।
ਤੇ ਉਹ ਕਹਿੰਦੇ ਵੀ ਪੰਚਾਇਤ ਨੇ ਉਹਨਾਂ ਨੂੰ ਹਟਾਤਾ, ਕੀ ਕਾਰਨ ਆ ਜੀ ਉਹ ਤੁਸੀਂ ਹਟਾਇਆ ਜੀ?
ਕਿੱਥੇ ਕਿਤੇ ਪਹੁੰਚ ਗਿਆ? ਨਹੀਂ ਬਾਈ, ਉਹ ਹਟਾਇਆ ਨਹੀਂ ਬਾਈ ਉਹਨੂੰ। ਅੱਛਾ, ਕਿੱਥੇ ਆਉਣਾ?
ਜੀ।
ਉਹਦੀ ਨਾ ਘਰੋਂ ਹੈਗੀ ਬਿਮਾਰ ਤੇ ਮੁੰਡਾ ਉਹਦਾ ਵਿਚਾਰਾ ਹੈਗਾ ਬਿਮਾਰ।
ਜੀ।
ਉਹਨੂੰ ਨਾ ਅਸੀਂ ਐਂ ਕਹਿੰਦਾ ਵੀ ਤੈਨੂੰ ਅਸੀਂ ਤਨਖਾਹ ਦੇ ਦਿਆ ਕਰਾਂਗੇ, ਲੋਕ ਰੌਲਾ ਪਾਉਂਦੇ ਸੀ ਜਿਨ੍ਹਾਂ ਦੇ ਮਤਲਬ ਪਾਣੀ ਨਹੀਂ ਆਉਂਦਾ ਘਰੇ, ਵੀ ਦੋ ਕੁ ਮਹੀਨੇ ਆਪਾਂ ਬੰਦਾ ਹੋਰ ਲਾ ਲੈਣਾ, ਤੈਨੂੰ ਪੈਸੇ ਦੇ ਦੇਣੇ ਦੋ ਮਹੀਨਿਆਂ ਦੇ।
ਜੀ। ਜੀ।
ਹਟਾਇਆ ਨਹੀਂ ਬਾਈ ਉਹਨੂੰ।
ਜੀ।
ਹਾਂ, ਆਹੀ ਗੱਲ ਆ, ਹੋਰ ਤਾਂ ਕੋਈ ਗੱਲ ਨਹੀਂ।
ਨਹੀਂ, ਉਹ ਉਹਨਾਂ ਦਾ ਇਹ ਵੀ ਕਹਿਣਾ ਵੀ ਹੁਣ ਤਾਂ ਸਾਡੇ ਕੋਲੇ ਫਿਰ ਕੁਝ ਵੀ ਨਹੀਂ ਨਾ ਰੁਜ਼ਗਾਰ ਦਾ ਸਾਧਨ, ਇਹ ਹਟਾਉਣ ਵਾਲੀ ਗੱਲ ਹੀ ਹੈ ਵੈਸੇ ਤਾਂ।
ਤੇ ਸਾਡੇ ਨੂੰ ਤਾਂ ਬਈ ਆ ਜਾ ਕਰਨ, ਸਾਨੂੰ ਕੀ ਲੈ ਜੇ ਤੜਕੇ ਤੋਂ, ਪਰ ਰੌਲਾ ਤੇ ਵੀ ਅਸੀਂ ਤਨਖਾਹ ਘਰੇ ਬੈਠੇ ਨੂੰ ਦਿੰਦੇ ਉਹਨਾਂ ਨੂੰ, ਵੀ ਅਸੀਂ ਸਾਰੇ ਆਪਦੇ ਕੋਲੋਂ ਦੇ ਦਿੰਦੇ ਜੇਲ੍ਹ ਚੋਂ ਆਪਦੀ ਤੋਂ, ਵੀ ਤੈਨੂੰ ਪੈਸੇ ਇਕੱਠੇ ਕਰਕੇ
ਅੱਛਾ। ਨਹੀਂ, ਉਹ ਕਹਿੰਦੇ ਵੀ ਅਸੀਂ ਕੰਮ ਕਰਨ ਨੂੰ ਤਿਆਰ ਆ, ਸਾਨੂੰ ਡਿਊਟੀ ਤੇ ਲਾਉਣ ਤਾਂ ਸਹੀ ਨਾ।
ਤੇ ਲੱਗ ਜਾਣ ਬਈ, ਸਾਨੂੰ ਕੀ ਹੈ।
ਅੱਛਾ ਅੱਛਾ ਬਾਈ।
ਅਸੀਂ ਤਾਂ ਉਹਦਾ ਹੀ ਫਾਇਦਾ ਕਰਿਆ ਨਾ, ਜੇ ਕਿ ਫਾਇਦੇ ਨੂੰ ਆਪਾਂ ਫਾਇਦਾ ਨਹੀਂ ਸਮਝਣਾ, ਉਹ ਗੱਲ ਵੱਖਰੀ ਹੈ।
ਜੀ ਜੀ। ਅੱਛਾ ਬਾਈ, ਇੱਕ ਇੱਕ ਹੋਰ ਸਵਾਲ ਜੀ, ਤੁਸੀਂ ਮੌਜੂਦਾ ਮੈਂਬਰ ਹੋ ਜੀ?
ਨਹੀਂ ਬਈ, ਮੈਂ ਨਹੀਂ ਆ ਮੈਂਬਰ, ਉਹ ਮੁੰਡਾ ਹੋਰ ਆ ਮੈਂਬਰ।
ਜੀ।
ਹਾਂਜੀ।
ਠੀਕ ਹੈ ਜੀ।
ਠੀਕ।